ਲਾ ਕੇ ਲਿਆਇਆ ਤਾ ਕੋਈ? ਡੰਡੇ ਨਾਲ ਥੋੜੀ
ਇਹ ਬਿਲਕੁਲ ਖਤਮ ਹੀ ਹੋ ਗਿਆ ਜੀ, ਜਿੰਨੀ ਵੀ ਵਾਇਰਿੰਗ ਹੈ ਸਾਰੀ ਇਹ ਸੜ ਕੇ ਸੁਆਹ ਹੋ ਗਈ। ਤੁਸੀਂ ਦੇਖ ਸਕਦੇ ਹੋ ਇਹ ਲਾਈਵ ਤਸਵੀਰਾਂ। ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਅੰਦਰੋਂ ਵੀ ਹੋਇਆ ਜੀ।
ਅੰਦਰ ਵੀ ਕਾਫੀ ਜੋ ਸ਼ੀਸ਼ੇ ਤੇ ਵੀ ਹੋਰ ਵੀ ਤਾਰਾਂ ਵਗੈਰਾ, ਕਾਫੀ ਅੱਗ ਫੈਲੀ ਹੋਈ ਆ। ਮੂਹਰੇ ਬੋਨਟ ਤੇ ਤਾਂ ਜਾਣੀ ਦੀ ਸਾਰਾ ਕੁਛ ਹੀ ਖਤਮ ਹੋ ਗਿਆ ਜੀ।
ਦੀਪ ਕੁਮਾਰ ਹੈ ਜੀ ਮੇਰਾ ਨਾਮ।
ਪਿੰਡ ਕਿਹੜਾ ਤੁਹਾਡਾ?
ਕਾਲੇਵਾਲ ਜੀ।
ਇਹ ਕੀ ਗੱਲ ਹੋਈ, ਗੱਡੀ ਨੂੰ ਕਿਵੇਂ ਅੱਗ ਲੱਗੀ?
ਗੱਡੀ ਨੂੰ ਬਸ ਮੈਂ ਚੰਡੀਗੜ੍ਹ ਦਫ਼ਤਰੋਂ ਆਇਆ। ਹਾਂਜੀ। ਇੱਥੇ ਖੜ੍ਹੀ ਕਰਕੇ ਮੈਂ ਚਲੇ ਗਿਆ ਘਰ, ਸਾਹਮਣੇ ਘਰ ਹੈ ਆਪਣਾ।
ਹਾਂਜੀ।
ਜਦੋਂ ਮੈਂ ਉੱਥੇ ਬਸ 10 ਕੁ ਮਿੰਟ ਪਾਣੀ ਪੂਣੀ ਪੀਤਾ, ਉਹ ਤੋਂ ਬਾਅਦ ਮੈਨੂੰ ਪਤਾ ਲੱਗਿਆ ਮੁੰਡਾ ਆਪਣੇ ਪੜੋਸ 'ਚ ਇਹ ਡੰਗਰਾਂ ਨੂੰ ਪਾਣੀ ਪਿਲਾ ਰਿਹਾ ਸੀ।
ਜੀ।
ਇਹਨੇ ਦੇਖਿਆ ਵੀ ਇੱਕਦਮ ਅੱਗ ਲੱਗ ਗਈ ਗੱਡੀ ਨੂੰ।
ਜੀ।
ਫਿਰ ਇਹ ਫਟਾਫਟ ਜਾ ਕੇ ਇਹਨੇ ਸਾਡੇ ਘਰ ਦੱਸਿਆ।
ਹਾਂਜੀ।
ਬਸ ਇਹ ਵਾਕਿਆ ਹੋਇਆ, ਕੋਈ ਪਤਾ ਨਹੀਂ ਲੱਗਿਆ ਵੀ ਕਿਆ ਇੱਕਦਮ ਕਿਸ ਤਰ੍ਹਾਂ।
ਰਸਤੇ 'ਚ ਕੁਛ ਨਹੀਂ ਹੋਇਆ?
ਨਹੀਂ, ਰਸਤੇ 'ਚ ਕੋਈ ਇੱਦਾਂ ਦੀ ਕੋਈ ਉਹ ਨਹੀਂ।
ਜੀ। ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਕੋਈ 4:30 ਵਜੇ ਦੀ ਗੱਲ ਹੈ ਜੀ।
ਜੀ। ਇਹ ਕਿਹੜੀ ਗੱਡੀ ਹੈ?
ਇਹ ਟਿਓਸ ਲੀਵਾ ਹੈ, ਟੋਇਟਾ ਦੀ।
ਜੀ।
ਹਾਂਜੀ।
ਕਾਗਜ਼ ਪੱਤਰ ਪੂਰੇ ਹੈ?
ਕਾਗਜ਼ ਪੱਤਰ ਪੂਰੇ ਆ, ਓਕੇ ਆ ਸਾਰੇ।
ਜੀ।
ਹਾਂਜੀ।
ਸੋ ਕੀ ਮੰਗ ਹੈ ਹੁਣ ਤੁਹਾਡੀ?
ਮੰਗ ਤਾਂ ਇਹੀ ਹੈ ਵੀ ਹੁਣ ਨੁਕਸਾਨ ਹੋਇਆ, ਜਾਂ ਚਲੋ ਕੁਛ।
ਇੰਸ਼ੋਰੈਂਸ ਹੋਈ ਵੀ ਹੈ?
ਇੰਸ਼ੋਰੈਂਸ ਹੋਈ ਵੀ ਹੈ ਜੀ।
ਜੀ। ਰਿਪੋਰਟ ਲਿਖਾਤੀ?
ਰਿਪੋਰਟ, ਹਾਂਜੀ, ਲਿਖਾ।
ਜੀ। ਇਹ ਤੁਹਾਨੂੰ ਪਤਾ ਲੱਗਿਆ ਵੀ ਜਦੋਂ ਅੱਗ ਲੱਗੀ, ਤੁਸੀਂ ਦੇਖਿਆ ਪਹਿਲਾਂ?
ਹਾਂਜੀ, ਹਾਂਜੀ, ਮੈਂ ਹੀ ਦੇਖਿਆ, ਆਪਣਾ ਲਾਗ 'ਚ ਪੜੋਸ 'ਚ ਘਰ ਹੈ।
ਅੱਛਾ ਜੀ।
ਮੈਂ ਡੰਗਰਾਂ ਨੂੰ ਪਾਣੀ ਪਿਲਾ ਰਿਹਾ ਸੀਗਾ ਜੀ।
ਜੀ।
ਅਤੇ ਇੱਕੇ ਲਖਤ ਧੂੰਆਂ ਉੱਠਿਆ ਕਾਲਾ।
ਓਕੇ।
ਮੈਂ ਬਸ ਮਤਲਬ ਵੀ ਜਦੇ ਬਾਹਰ ਆਇਆ ਘਰ ਤੋਂ, 2 ਕੁ ਮਿੰਟ ਹੋਏ ਹੋਣਗੇ, ਕਾਲਾ ਧੂੰਆਂ ਉੱਠਿਆ ਅਤੇ ਇੱਕ ਬਲਾਸਟ ਹੋਇਆ।
ਜੀ।
ਅਤੇ ਅੱਗ ਲੱਗ ਗਈ ਇੱਕੇ ਲਖਤ।
ਓਕੇ।
ਅੱਗ 'ਤੇ ਅਸੀਂ ਕਾਬੂ ਪਾਉਣ ਲਈ ਪਾਣੀ ਵੀ ਛਿੜਕਿਆ, ਪਰ ਇਹ ਤਾਂ ਰੇਤਾ ਪਿਆ ਸੀਗਾ ਲਾਗ, ਇਹਦੇ ਕਰਕੇ ਅੱਗ ਕੰਟਰੋਲ ਹੋ ਗਈ।
ਜੀ।
ਹਾਂਜੀ।
ਸੋ ਹੋਰ ਬੰਦੇ ਆ ਗਏ ਸੀ ਨਾਲ?
ਹਾਂਜੀ, ਹੋਰ ਸੀਗਾ, ਸਾਰਾ ਪਾ ਪੜੋਸ ਆ ਗਿਆ ਸੀਗਾ ਜੀ।
ਜੀ।
ਹਾਂਜੀ।
ਕਿੰਨਾ ਕੁ ਟਾਈਮ ਲੱਗ ਗਿਆ ਬੁਝਾਉਣ ਨੂੰ?
ਲੱਗ ਗਿਆ ਜੀ, ਪੌਣਾ ਘੰਟਾ, ਘੰਟਾ ਕੁ ਲੱਗ ਗਿਆ ਜੀ।
ਬੁਝਾਉਣ ਨੂੰ।
ਹਾਂਜੀ।
ਯਾਨੀ ਕਾਫੀ ਫੈਲ ਗਈ ਸੀ?
ਕਾਫੀ ਫੈਲ ਸੀਗੀ ਅੱਗ ਜੀ।
ਤੇ ਨੁਕਸਾਨ ਵੀ ਕਾਫੀ ਹੋ ਗਿਆ ਜੀ। ਸੋ ਆਹ ਦੇਖ ਸਕਦੇ ਹੋ ਜੀ, ਇੰਜਣ ਵੀ ਮਤਲਬ ਕਿ ਬਿਲਕੁਲ ਖਤਮ ਹੀ ਹੋ ਗਿਆ ਜੀ, ਜਿੰਨੀ ਵੀ ਵਾਇਰਿੰਗ ਹੈ ਸਾਰੀ ਇਹ ਸੜ